ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਅਨਿਲ ਜੋਸ਼ੀ ਨੇ ਚੋਣ ਅਖਾੜਾ ਪੂਰੀ ਤਰ੍ਹਾਂ ਭਖਾਇਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਅਨਿਲ ਜੋਸ਼ੀ ਨੂੰ ਅੰਮ੍ਰਿਤਸਰ ਤੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਮਜੀਠਾ ਰੋਡ ਵਿਖੇ ਪੈਂਦੇ 11 ਨੰਬਰ ਵਾਰਡ ਇੰਦਰਾ ਕਲੋਨੀ ਦੇ ਸਮੁੱਚੇ ਵਸਨੀਕਾਂ ਨੇ ਅਨਿਲ ਜੋਸ਼ੀ ਨੂੰ ਪੂਰੀ ਤਰ੍ਹਾਂ ਨਾਲ ਹਿਮਾਇਤ ਕਰਨ ਦਾ ਐਲਾਨ ਕੀਤਾ ਹੈ। ਸਰਪੰਚ ਭੁਪਿੰਦਰ ਸਿੰਘ ਦੀ ਅਗਵਾਈ ਹੇਠ ਕਰਵਾਈ ਗਈ ਭਰਵੀਂ ਇਕੱਠਤਾ ਵਿੱਚ ਮੌਜੂਦ ਲੋਕਾਂ ਦੇ ਭਾਰੀ ਇਕੱਠ ਤੋਂ ਸਾਬਿਤ ਹੁੰਦਾ ਹੈ ਕਿ ਅੰਮ੍ਰਿਤਸਰ ਦੀਆਂ ਲੋਕ ਸਭਾ ਚੋਣਾਂ ਵਿੱਚ ਪਿੰਡਾਂ ਦੇ ਲੋਕ ਹੀ ਨਹੀਂ, ਬਲਕਿ ਸ਼ਹਿਰਾਂ ਦੇ ਵਸਨੀਕ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹੱਕ ਵਿੱਚ ਵੋਟਾਂ ਦੇਣ ਨੂੰ ਤਿਆਰ ਬੈਠੇ ਨੇ। ਇਸ ਮੌਕੇ ਅਨਿਲ ਜੋਸ਼ੀ ਨੇ ਵੀ ਆਪਣੇ ਵਿਰੋਧੀ ਉਮੀਦਵਾਰਾਂ ਤੇ ਨਿਸ਼ਾਨੇ ਸਾਧੇ। ਮੀਟਿੰਗ ਵਿੱਚ ਮੌਜੂਦ ਭਾਰੀ ਗਿਣਤੀ ਦੀ ਤਾਦਾਦ ਵਿੱਚ ਲੋਕਾਂ ਨੇ ਇਸ ਵਾਰ ਅਨਿਲ ਜੋਸ਼ੀ ਦੇ ਹੱਕ ਵਿੱਚ ਡਟ ਕੇ ਸਮਰਥਨ ਦੇਣ ਅਤੇ ਵੱਡੀ ਲੀਡ ਨਾਲ ਵੋਟਾਂ ਦੇ ਕੇ ਉਹਨਾਂ ਨੂੰ ਜਿਤਾਉਣ ਦਾ ਐਲਾਨ ਕੀਤਾ ਹੈ।
ਮੀਟਿੰਗ ਬਹੁਤ ਵਧੀਆ ਮੀਟਿੰਗਾਂ ਹੋ ਰਹੀਆਂ ਸਾਰੀਆਂ। ਤੁਸੀਂ ਪਿਛਲੇ ਪ੍ਰੋਗਰਾਮ ਸੀ ਏਕਰੂਪ ਐਵਨਿਊ ਵਿੱਚ ਕਿੰਨਾ ਉਤਸ਼ਾਹ ਸੀ, ਇੱਥੇ ਵੀ ਇੰਨਾ ਉਤਸ਼ਾਹ ਵਾ। ਇਹੀ ਮੈਂ ਪਿਛਲੀ ਵਾਰੀ ਜਦੋਂ ਕਰਦਾ ਸੀ, ਉਦੋਂ ਜਿਹੜੀ ਵੇਵ ਦਿਮਾਗ 'ਚ ਵੜੀ ਸੀ ਲੋਕਾਂ ਦੇ, ਉਦੋਂ ਝਾੜੂ ਦਾ ਇੰਨਾ ਕੁ ਦਿਮਾਗ ਦੇ ਵਿੱਚ ਛਾਇਆ ਪਿਆ ਸੀ ਜਾਦੂ ਵੀ ਸਾਰੇ ਲੋਕ ਇਹੀ ਆਂਹਦੇ ਵੀ ਐਤਕੀਂ ਨਵਾਂ ਜਿਹੜਾ ਨਾ ਰੈਵੋਲੂਸ਼ਨ, ਝੂਠਾ ਇਨਕਲਾਬ ਜਿਹੜਾ ਨਾ ਉਹ ਦਿਮਾਗ ਤੇ ਛਾ ਗਿਆ, ਝੂਠ ਛਾ ਗਿਆ। 1000 ਰੁਪਈਆ ਪਰ ਬੀਬੀਆਂ ਭੈਣਾਂ ਨੂੰ, ਨੌਕਰੀਆਂ ਘਰ ਘਰ, ਜਾਂ ਕਿੰਨੇ ਸਬਜ਼ ਬਾਗ ਜਿਹੜੇ ਵਿਖਾਏ ਸੀ। ਤੇ ਇਹੀ ਲੋਕੀ ਜਿਹੜੇ ਆ ਉਹ ਸਾਨੂੰ ਵਾਜਾਂ ਮਾਰ ਮਾਰ ਉਠਾਉਣੇ ਪੈਂਦੇ ਸੀ ਤੇ ਹੁਣ ਆਪਣੇ ਆਪ ਉਤਸ਼ਾਹ ਦੇ ਨਾਲ ਇੰਨੇ ਵਧੀਆ ਪ੍ਰੋਗਰਾਮ ਹੋ ਰਿਹਾ, ਇੰਨੀ ਵਧੀਆ ਪੋਜ਼ਿਟਿਵ ਬਾਡੀ ਲੈਂਗੁਏਜ ਆ, ਇੰਨਾ ਪੋਜ਼ਿਟਿਵ ਮਾਹੌਲ ਆ, ਇੰਨਾ ਉਤਸ਼ਾਹ ਵਾ, ਸ਼ਾਮਲ ਹੋ ਰਹੇ ਬਾਕੀ ਪਾਰਟੀਆਂ ਚੋਂ ਆ ਕੇ ਲੋਕ। ਤੇ ਸਪਸ਼ਟ ਆ ਕਿ ਇਹ ਸੀਟ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਜਿੱਤਣ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਭੁਪਿੰਦਰ ਸਿੰਘ, ਸਰਪੰਚ ਏਕਰੂਪ ਐਵੀਨਿਊ। ਸਾਡੇ ਇੱਥੇ ਅੱਜ ਜੋਸ਼ੀ ਸਾਹਿਬ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਬਹੁਤ ਹੀ ਪਿਆਰ ਨਾਲ ਲੋਕਾਂ ਨੇ ਆਣ ਕੇ ਹੁੰਮ ਹੁਮਾ ਕੇ ਇੱਥੇ ਬਹੁਤ ਹੀ ਉਤਸ਼ਾਹ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਰਹਿਨੁਮਾਈ ਹੇਠ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣ ਵਾਸਤੇ ਬੜੇ ਹੀ ਉਪਰਾਲੇ, ਬਹੁਤ ਜੋਸ਼ ਨਾਲ ਅੱਜ ਲੋਕਾਂ ਨੇ ਸਾਥ ਦਿੱਤਾ ਤੇ ਅਸੀਂ ਜੋਸ਼ੀ ਸਾਹਿਬ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੀ ਪੰਚਾਇਤ ਏਕਰੂਪ ਐਵੀਨਿਊ ਦੇ ਵਿੱਚ ਆਣ ਕੇ ਸੰਗਤ ਦੇ ਦਰਸ਼ਨ ਕੀਤੇ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਐਰਕਾਂ ਅਕਾਲੀ ਦਲ ਦੀ ਬਹੁਤ ਵੱਡੀ ਹਵਾ ਆ, ਬਹੁਤ ਲੋਕਾਂ ਦਾ ਇਸ ਵੇਲੇ ਵਿਚਾਰ ਆ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾ ਕੇ ਤੇ 13 ਦੇ 13 ਹੀ ਐਮਪੀ ਸ਼੍ਰੋਮਣੀ ਅਕਾਲੀ ਦਲ ਦੇ ਜਿਤਾ ਕੇ ਸੈਂਟਰ 'ਚ ਘੱਲਾਂਗੇ, ਜਿੱਥੇ ਸਾਡੇ ਪੰਜਾਬ ਦੀ ਆਵਾਜ਼ ਕਰ ਦੇ ਕੇ ਉੱਥੇ ਆਪਣੇ ਹੱਕ ਲੈ ਕੇ ਦੱਸਣਗੇ ਲੋਕਾਂ ਨੂੰ ਵੀ ਵਾਕਈ ਸ਼੍ਰੋਮਣੀ ਕਮੇਟੀ ਦੇ ਜਿਹੜੇ ਐਮਪੀ ਗਏ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਕੀਤਾ ਆ।